ਆਹ ਵਾਲਾ ਸੂਟ ਆਪਾਂ ਨੇ ਸਿਰਫ ਦਸ ਰੁਪਈਆਂ ਵਿੱਚ ਤਿਆਰ ਕਰਿਆ ਜੀ। ਜੇ ਤੁਸੀਂ ਵੀ ਇਹੋ ਜਿਹੇ ਸੂਟ ਆਪਦੇ ਘਰ ਵਿੱਚ ਤਿਆਰ ਕਰਨੇ ਨੇ ਤਾਂ ਇਹ ਵੀਡੀਓ ਨੂੰ ਪੂਰਾ ਦੇਖਿਓ। ਇਹਦੇ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਕਿਸ ਤਰ੍ਹਾਂ ਇਹ ਕੱਢਣਾ, ਕਿਸ ਤਰ੍ਹਾਂ ਛਾਪਣਾ ਗਾ। ਸੋ ਪਹਿਲਾਂ ਆਪਾਂ ਤੁਹਾਨੂੰ ਇਹਦਾ ਛਾਪਣ ਵਾਸਤੇ ਦੱਸਾਂਗੇ ਕਿਵੇਂ ਆਪਾਂ ਇਹਨੂੰ ਘਰ ਵਿੱਚ ਹੀ ਛਾਪਣਾ ਗਾ। ਸੋ ਸਭ ਤੋਂ ਪਹਿਲਾਂ ਆਪਾਂ ਇਹ ਬਾਹਾਂ ਤੇ ਡਿਜ਼ਾਈਨ ਆ ਜਿਹੜਾ ਤਿਆਰ ਕਰਾਂਗੇ। ਆਪਾਂ ਨੇ ਕੱਪੜੇ ਨੂੰ ਦੇਖੋ ਡਬਲ ਫੋਲਡ ਕਰ ਲਿਆ, ਉਸ ਤੋਂ ਬਾਅਦ ਇੱਕ ਫੋਲਡ ਆਪਾਂ ਇਹਨੂੰ ਹੋਰ ਕਰ ਲਾਂਗੇ। ਇੱਥੇ ਆਪਾਂ ਇਹਦੀ ਕਰੀਜ ਬਣਾ ਲਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਆਪਣੇ ਬਾਹਾਂ ਦਾ ਸੈਂਟਰ ਨਿਕਲਿਆ ਵੀ ਇੱਥੇ ਆਪਾਂ ਜਿੱਥੇ ਵਿਚਾਲੇ ਬਾਹਾਂ ਦੇ ਜਿਹੜੇ ਫੁੱਲ ਬਣਾਉਣੇ ਨੇਗੇ। ਦੇਖੋ ਇਹ ਆਪਣੀ ਬਾਂਹ ਦਾ ਜਿਹੜਾ ਸੈਂਟਰ ਆ ਗਿਆ। ਇਸ ਤਰ੍ਹਾਂ ਆਪਾਂ ਨੇ ਦੋਨੇ ਬਾਹਾਂ ਦੀਆਂ ਨਿਸ਼ਾਨੀਆਂ ਲਾ ਲੈਣੀਆਂ ਨੇ। ਇਹ ਬਾਹਾਂ ਦਾ ਆਪਣੀਆਂ ਦਾ ਵਿਚਾਲਾ ਆ ਗਿਆ। ਤੇ ਉਸ ਤੋਂ ਬਾਅਦ ਆਪਾਂ ਨੇ ਦੇਖੋ ਇਹਦੇ ਫੋਲਡ ਵਾਸਤੇ ਛੱਡ ਦੇਣਾ ਕੱਪੜਾ, ਜਿੰਨੀ ਆਪਾਂ ਨੇ ਬਾਂਹ ਮੂਹਰੋਂ ਮੋੜਨੀ ਆ। ਇਸ ਤਰ੍ਹਾਂ ਆਪਾਂ ਨੇ ਲਾਈਨ ਲਾ ਲੈਣੀ ਆ ਸਿੱਧੀ, ਛੱਡ ਕੇ ਕੱਪੜਾ ਜਿੰਨਾ ਕੁ ਆਪਾਂ ਨੇ ਛੱਡਣਾ। ਉਸ ਤੋਂ ਬਾਅਦ ਇਹ ਵਾਲੀ ਲਾਈਨ ਤੋਂ ਬਾਅਦ ਆਪਾਂ ਨੇ ਜਿਹੜੇ ਡੇਢ ਡੇਢ ਇੰਚ ਤੇ ਨਿਸ਼ਾਨ ਲਾਉਣੇ ਨੇ। ਇਸ ਤਰ੍ਹਾਂ ਆਪਾਂ ਡੇਢ ਡੇਢ ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਆਪਾਂ ਨੇ ਚਾਰ ਲਾਈਨਾਂ ਲਾ ਕੇ ਤਿਆਰ ਕਰ ਲੈਣੀਆਂ ਨੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਪੂਰਾ ਦੇਖਿਓ। ਸਕਿੱਪ ਕਰਨ ਨਾਲ ਵੀਡੀਓ 'ਚ ਜਿਹੜੀਆਂ ਕੁਝ ਗੱਲਾਂ ਨੇ ਵਿੱਚੋਂ ਤੁਹਾਨੂੰ ਸਮਝ ਨਹੀਂ ਆਉਣੀਆਂ ਹੈਗੀਆਂ, ਇਸ ਕਰਕੇ ਵੀਡੀਓ ਨੂੰ ਪਲੀਜ਼ ਪੂਰਾ ਦੇਖਿਓ। ਇਹ ਆਪਾਂ ਨੇ ਜਿਹੜੇ ਹਜ਼ਾਰਾਂ ਹਜ਼ਾਰਾਂ ਰੁਪਈਏ ਆਪਾਂ ਕਢਾਈ ਤੇ ਲਾਉਂਦੇ ਹਾਂ, ਆਪਾਂ ਘਰ ਵਿੱਚ ਵੀ ਸਿੱਖ ਸਕਦੇ ਹਾਂ, ਆਪਦੇ ਜੋਗਰਾ ਕੰਮ ਆਪਾਂ ਘਰ ਵਿੱਚ ਕਰ ਸਕਦੇ ਹਾਂ। ਸੋ ਦੇਖੋ ਇਸ ਤਰ੍ਹਾਂ ਆਪਾਂ ਨੇ ਡੇਢ ਡੇਢ ਇੰਚ ਤੇ ਇਹ ਨਿਸ਼ਾਨੀਆਂ ਲਾ ਲੈਣੀਆਂ ਨੇ। ਇਹ ਲਾਈਨਾਂ ਨੂੰ ਆਪਾਂ ਸਿੱਧੀਆਂ ਕਰ ਲਾਂਗੇ ਜਿਹੜੇ ਆਪਾਂ ਨੇ ਨਿਸ਼ਾਨ ਲਾਏ ਨੇ। ਇੱਥੇ ਤੁਸੀਂ ਸਕੇਲ ਨਾਲ ਵੀ ਇਹਨਾਂ ਨੂੰ ਸਿੱਧੀਆਂ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇੱਥੇ ਚਾਹੇ ਕੋਈ ਗੋਲ ਗੱਤੇ ਦਾ ਟੁਕੜਾ ਕੱਟ ਲਓ ਜਾਂ ਕੋਈ ਇਸ ਤਰ੍ਹਾਂ ਢੱਕਣ ਲੈ ਲਓ, ਕਿਸੇ ਵੀ ਸ਼ੀਸ਼ੀ ਦਾ ਕੈਪ ਲੈ ਲਓ, ਤੇ ਇਹਦੇ ਨਾਲ ਆਪਾਂ ਨੇ ਜਿੱਡੇ ਕੁ ਫੁੱਲ ਬਣਾਉਣੇ ਨੇ ਓਡਾ ਕੁ ਆਪਾਂ ਨੇ ਲੈ ਲੈਣਾ ਇਹ ਢੱਕਣ। ਇਸ ਤਰ੍ਹਾਂ ਆਪਾਂ ਨੇ ਜਿਹੜੀ ਵਿਚਾਲੇ ਲਾਈਨ ਲਾਈ ਤੀ, ਇੱਕ ਆਪਾਂ ਨੇ ਰਾਊਂਡ ਇੱਧਰਲੀ ਸਾਈਡ ਲਾ ਲਿਆ ਉਹਦੇ, ਇੱਕ ਆਪਾਂ ਦੂਜੀ ਸਾਈਡ ਲਾ ਲਾਂਗੇ। ਇਹ ਆਪਣੇ ਦੋ ਫੁੱਲ ਬਣਨਗੇ ਇੱਥੇ। ਦੇਖੋ ਇਹ ਦੋ ਨਿਸ਼ਾਨ ਆਪਾਂ ਨੇ ਲਾ ਲਏ। ਇਹਦੇ ਨਾਲ ਕੀ ਹੋਊਗਾ, ਆਪਣੇ ਜਿਹੜੇ ਫੁੱਲ ਨੇ ਇੱਕੋ ਜਿਹੇ ਬਣਨਗੇ। ਜਦੋਂ ਆਪਾਂ ਪਹਿਲੀ ਵਾਰੀ ਕੋਈ ਆਪਾਂ ਚਾਹੇ ਸਿਲਾਈ ਹੈ ਚਾਹੇ ਕਢਾਈ ਹੈ ਕੁਛ ਵੀ ਆਪਾਂ ਕਰਦੇ ਹਾਂ ਤੇ ਸਿੱਧਾ ਆਪਾਂ ਤੋਂ ਜਿਹੜਾ ਟਾਂਕਾ ਨਹੀਂ ਭਰਿਆ ਜਾਂਦਾ ਤੇ ਆਪਾਂ ਤੋਂ ਫੁੱਲ ਵੀ ਜਿਹੜੇ ਵੱਡੇ ਛੋਟੇ ਬਣਨਗੇ। ਇਸ ਲਈ ਆਪਾਂ ਨੂੰ ਇਹ ਜਿਹੜੇ ਰਾਊਂਡ ਰਾਊਂਡ ਨੇ ਆਪਾਂ ਇਹ ਲਾ ਲਏ। ਹੁਣ ਆਪਾਂ ਨੂੰ ਇਹਦੇ ਨਾਲ ਇੰਨੀ ਕੁ ਅੰਦਾਜ਼ਾ ਹੋ ਜੂ ਵੀ ਆਪਾਂ ਨੇ ਜਿਹੜੀ ਸੂਈ ਹੈ ਇਹ ਤੋਂ ਬਾਹਰ ਨਹੀਂ ਜਾਣੀ ਚਾਹੀਦੀ, ਜਿਹੜੇ ਆਪਾਂ ਨੇ ਚੱਕਰ ਲਾਏ ਨੇ। ਦੇਖੋ ਉਦੋਂ ਉੱਪਰ ਆਪਾਂ ਨੇ ਪਹਿਲਾਂ ਦੋ ਲਾਏ ਨੇ, ਫਿਰ ਤਿੰਨ ਲਾਏ ਨੇ, ਇਹਦੇ ਉੱਪਰ ਆਪਾਂ ਦੋ ਹੋਰ ਲਾ ਲਾਂਗੇ, ਫਿਰ ਉਹਦੇ ਉੱਪਰ ਇੱਕ। ਇਸ ਤਰ੍ਹਾਂ ਆਪਾਂ ਇਹ ਜਿਹੜਾ ਡਿਜ਼ਾਈਨ ਬਣਾ ਕੇ ਤਿਆਰ ਕਰਾਂਗੇ।
ਦੇਖੋ, ਇਹ ਆਪਣਾ ਡਿਜ਼ਾਈਨ ਆ ਜਿਹੜਾ ਆਪਾਂ ਨੇ ਛਾਪ ਲਿਆ। ਦੂਜੀ ਬਾਂਹ ਵੀ ਆਪਾਂ ਇਸੇ ਤਰ੍ਹਾਂ ਹੀ ਛਾਪ ਕੇ ਤਿਆਰ ਕਰ ਲਾਂਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਕੋਈ ਆਪਾਂ ਨੂੰ ਦੇਖੋ ਇੱਥੇ ਧਾਗੇ ਤੇ ਆਪਾਂ ਨੇ ਪੈਸੇ ਨਹੀਂ ਲਾਏ ਹੈਗੇ, ਸਿਰਫ ਜਿਹੜੀਆਂ ਆਪਣੀਆਂ ਸਿਲਾਈ ਵਾਲੀਆਂ ਰੀਲਾਂ ਨੇ। ਜਦੋਂ ਆਪਾਂ ਨੇ ਕੰਮ ਸਿੱਖਣਾ ਤੇ ਆਪਾਂ ਘਰੋਂ ਹੀ ਧਾਗਾ ਜਿਹੜਾ ਕੋਈ ਵੀ ਆਪਾਂ ਵਰਤ ਸਕਦੇ ਹਾਂ, ਚਾਹੇ ਉਹ ਪਸ਼ਮ ਹੋਵੇ, ਚਾਹੇ ਉਹ ਇਸ ਤਰ੍ਹਾਂ ਦੀਆਂ ਰੀਲਾਂ ਹੋਣ, ਕੋਈ ਵੀ ਧਾਗਾ ਆਪਾਂ ਘਰੋਂ ਹੀ ਜਿਹੜਾ ਧਾਗਾ ਲੈ ਕੇ ਆਪਾਂ ਉਹ 'ਤੇ ਸਿੱਖਾਂਗੇ। ਬਾਅਦ 'ਚ ਆਪਾਂ ਨੂੰ ਧਾਗਿਆਂ 'ਤੇ ਪੈਸੇ ਲਾਉਣ ਦਾ ਫਾਇਦਾ ਜਦੋਂ ਆਪਾਂ ਕੰਮ ਸਿੱਖ ਗਏ। ਅਤੇ ਦੇਖੋ, ਮੈਂ ਵੀ ਇੱਥੇ ਇਹ ਰੀਲਾਂ ਨਾਲ ਹੀ ਬਣਾ ਰਹੀ ਆਂਗੀ। ਇਹ ਆਪਣੀਆਂ ਸਿਲਾਈ ਵਾਲੀਆਂ ਰੀਲਾਂ ਨੇ। ਇਸ ਤਰ੍ਹਾਂ ਮੈਂ ਇਹਨਾਂ ਰੀਲਾਂ ਨੂੰ ਨਾ ਅੱਠ ਲੜਾ ਧਾਗਾ ਆਪਾਂ ਨੇ ਕਰ ਲੈਣਾ। ਇਸ ਤਰ੍ਹਾਂ ਫੋਲਡ ਕਰ ਕਰਕੇ ਮੈਂ ਧਾਗੇ ਨੂੰ ਅੱਠ ਲੜਾ ਬਣਾ ਲਿਆ ਅਤੇ ਇਹ ਧਾਗਾ ਆਪਾਂ ਨੇ ਇਸ ਤਰ੍ਹਾਂ ਤਿਆਰ ਕਰ ਲਿਆ। ਇਹਦੇ ਨਾਲ ਆਪਾਂ ਕਢਾਈ ਕਰਾਂਗੇ। ਦੇਖੋ, ਜੇ ਆਪਾਂ ਹਜੇ ਬਿਗਨਰ ਹਾਂ, ਆਪਾਂ ਸ਼ੁਰੂ 'ਚ ਸਿੱਖ ਰਹੇ ਹਾਂ, ਤਾਂ ਆਪਾਂ ਧਾਗਾ ਜਿਹੜਾ ਛੋਟਾ ਰੱਖਣਾ, ਕਿਉਂਕਿ ਵਾਰ-ਵਾਰ ਫਿਰ ਉਲਝਦਾ ਹੈਗਾ। ਦੇਖੋ, ਇੱਥੇ ਆਪਾਂ ਨੇ ਕੋਈ ਫਰੇਮ ਨਹੀਂ ਲਾਉਣਾ, ਸਿਰਫ ਜਿਹੜੇ ਇਹ ਟਾਂਕੇ ਨੇਗੇ ਇਹ ਆਪਾਂ ਇਸੇ ਤਰ੍ਹਾਂ ਹੀ ਚੱਕ ਦੱਬ ਕੱਚੇ ਟਾਂਕੇ ਜਿਵੇਂ ਆਪਾਂ ਭਰਦੇ ਹਾਂ ਉਸ ਤਰ੍ਹਾਂ ਹੀ ਭਰਨੇ ਨੇ। ਛੋਟੇ ਛੋਟੇ ਟਾਂਕੇ ਨੇ ਜਿਹੜੇ ਆਪਾਂ ਉਹ ਇਸ ਤਰ੍ਹਾਂ ਭਰਾਂਗੇ। ਇਹ ਲਾਈਨਾਂ ਆਪਾਂ ਨੇ ਤਾਂ ਹੀ ਲਾਈਆਂ ਨੇ ਵੀ ਜਿਹੜੀਆਂ ਆਪਣੇ ਟਾਂਕੇ ਨੇ ਉਹ ਬਿਲਕੁਲ ਸਿੱਧੇ ਜਾਣ। ਇਸ ਤਰ੍ਹਾਂ ਆਪਾਂ ਲਾਈਨ ਦੇ ਉੱਪਰ ਇਹ ਭਰੀ ਜਾਵਾਂਗੇ। ਵਾਰ-ਵਾਰ ਆਪਾਂ ਨੂੰ ਦੇਖਣ ਦੀ ਲੋੜ ਨਹੀਂ ਵੀ ਆਪਣੀ ਲਾਈਨ ਆ ਜਿਹੜੀ ਕਢਾਈ ਦੀ ਸਿੱਧੀ ਜਾ ਰਹੀ ਹੈ ਕਿ ਨਹੀਂ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਸਾਰੀਆਂ ਜਿਹੜੀਆਂ ਲਾਈਨਾਂ ਨੇ ਉਹ ਬਣਾ ਕੇ ਤਿਆਰ ਕਰ ਲੈਣੀਆਂ ਨੇ। ਇਹ ਚਾਹੇ ਤੁਸੀਂ ਇੱਕ ਸ਼ੇਡ ਨਾਲ ਬਣਾਓ, ਚਾਹੇ ਤੁਸੀਂ ਡਬਲ ਸ਼ੇਡ ਨਾਲ ਬਣਾਓ। ਇੱਥੇ ਆਪਾਂ ਨੇ ਦੋ ਰੀਲਾਂ ਵਰਤੀਆਂ ਨੇ। ਸੋ ਦੋ ਫੁੱਲ ਆਪਾਂ ਨੇ ਫਰੋਜੀ ਕਲਰ ਦੇ ਬਣਾਏ ਨੇ, ਬਾਕੀ ਜਿਹੜੇ ਤਿੰਨ ਨੇਗੇ ਉਹ ਆਪਾਂ ਨੇ ਪੀਲੇ ਰੰਗ ਦੇ ਬਣਾਏ ਨੇ। ਇਸ ਤਰ੍ਹਾਂ ਤੁਸੀਂ ਆਪਦੇ ਹਿਸਾਬ ਨਾਲ ਜੋ ਵੀ ਕੰਟਰਾਸਟ ਕਲਰ ਤੁਸੀਂ ਵਰਤਣੇ ਨੇ ਉਹ ਵਰਤ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਆਪਾਂ ਨੇ ਗੱਠ ਮਾਰ ਦੇਣੀ ਆ ਥੱਲੇ। ਤੇ ਹੁਣ ਆਪਾਂ ਫੁੱਲ ਬਣਾਉਣੇ ਦੱਸਾਂਗੇ ਇਹਦੇ ਕਿਸ ਤਰ੍ਹਾਂ ਬਣਾਏ ਨੇ ਆਪਾਂ ਨੇ। ਦੇਖੋ, ਇਹਨੂੰ ਕਹਿੰਦੇ ਨੇ ਘੁੰਡੀ ਤੋਪਾ ਵੀ ਕਹਿ ਦਿੰਦੇ ਆਪਾਂ ਇਹਨੂੰ। ਜਿਹੜਾ ਇਹ ਟਾਂਕਾ ਹੈਗਾ ਇਹਨੂੰ ਆਪਾਂ ਘੁੰਡੀ ਤੋਪਾ ਕਹਿ ਦਿੰਦੇ ਹਾਂ। ਪਹਿਲਾਂ ਆਪਾਂ ਸੂਈ ਇਸ ਤਰ੍ਹਾਂ ਦੇਖੋ ਜਿੱਥੇ ਤੱਕ ਆਪਾਂ ਨੇ ਚੱਕਰ ਲਾਇਆ ਉੱਥੇ ਤੱਕ ਕੱਢਣੀ ਆ, ਉਹਦੇ ਉੱਪਰ ਦੀ ਇਸ ਤਰ੍ਹਾਂ ਆਪਾਂ ਧਾਗੇ ਦਾ ਵਲ ਮਾਰ ਦੇਣਾ। ਧਾਗੇ ਨੂੰ ਆਪਾਂ ਨੇ ਪੂਰਾ ਖਿੱਚ ਕੇ ਰੱਖਣਾ ਤੇ ਫਰੇਮ ਵੀ ਆਪਾਂ ਨੇ ਜਿਹੜਾ ਟਾਈਟ ਕਰਕੇ ਲਾਉਣਾ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਇੱਕ ਟਾਂਕਾ ਭਰ ਲਿਆ। ਦੂਜੀ ਵਾਰ ਫੇਰ ਆਪਾਂ ਸੂਈ ਜਦੋਂ ਇੱਧਰ ਕੱਢਾਂਗੇ, ਜਿਹੜੀ ਆਪਣੀ ਇਹ ਸਿੱਧੀ ਲਾਈਨ ਆ ਇਹਦੇ ਸਾਹਮਣੇ ਬਿਲਕੁਲ ਦੂਜਾ ਟਾਂਕਾ ਆਪਾਂ ਉੱਧਰ ਨੂੰ ਭਰਾਂਗੇ।
ਇੱਥੇ ਫੇਰ ਸੂਈ ਥੱਲੇ ਕੱਢ ਦਾਂਗੇ ਤੇ ਉਦੋਂ ਅਗਲਾ ਟਾਂਕਾ ਆਪਾਂ ਉੱਪਰ ਵੱਲ ਨੂੰ ਇਸ ਤਰ੍ਹਾਂ। ਇਹ ਆਪਾਂ ਨੇ ਇੱਕ ਪਲੱਸ ਦਾ ਨਿਸ਼ਾਨ ਬਣਾ ਬਣਾ ਲੈਣਾ ਇੱਥੇ। ਇਹਦੇ ਨਾਲ ਜਿਹੜੇ ਆਪਾਂ ਇਹ ਤੋਪੇ ਭਰਾਂਗੇ, ਇਹਨਾਂ ਦਾ ਜਿਹੜਾ ਵਿੱਚੋਂ ਗੈਪ ਆ ਉਹ ਇੱਕੋ ਜਿਹਾ ਰਹੂਗਾ। ਹੁਣ ਆਪਾਂ ਇਹਦੇ ਸਾਹਮਣੇ ਹੋਰ ਇੱਧਰਲੀ ਸਾਈਡ ਇੱਕ ਟਾਂਕਾ ਭਰ ਲਾਂਗੇ। ਬਹੁਤ ਸੌਖੀ ਜਿਹੀ ਕਢਾਈ ਹੈ ਇਹ, ਇਹਨੂੰ ਹਰੇਕ ਮਤਲਬ ਜਿਹੜੇ ਹਜੇ ਸਿੱਖ ਰਹੇ ਨੇ ਉਹ ਵੀ ਬਣਾ ਲੈਣਗੇ, ਇੰਨੇ ਸੌਖੇ ਜਿਹੇ ਫੁੱਲ ਨੇ ਇਹ। ਦੇਖੋ, ਹੁਣ ਆਪਾਂ ਨੇ ਜਿਹੜਾ ਇਹ ਵਾਲਾ ਇੱਥੇ ਰਹਿ ਗਿਆ ਇਹ ਬਾਕਸ ਜਾਂ ਇਹਦੇ ਵਿੱਚ ਆਪਾਂ ਸਿਰਫ ਦੋ ਟਾਂਕੇ ਪਾਉਣੇ ਨੇ। ਇੱਕ ਟਾਂਕਾ ਆਪਣਾ ਇਹ ਹੋ ਗਿਆ, ਇੱਕ ਟਾਂਕਾ ਇਹਦੇ ਲਵੇ ਆਪਾਂ ਹੋਰ ਭਰਾਂਗੇ। ਇਸੇ ਤਰ੍ਹਾਂ ਹੀ ਜਿਹੜੇ ਆਪਣੇ ਚਾਰ ਇਹ ਬਾਕਸ ਜੇ ਬਣ ਗਏ, ਇਹਨਾਂ 'ਚ ਦੋ ਦੋ ਟਾਂਕੇ ਭਰਾਂਗੇ ਆਪਾਂ ਤੇ ਆਪਣਾ ਇਹ ਫੁੱਲ ਬਣ ਕੇ ਤਿਆਰ ਹੋ ਜੂ। ਦੇਖੋ, ਇਹ ਦੋ ਆਪਾਂ ਨੇ ਇਹਦੇ ਵਿਚਾਲੇ ਭਰਤੇ। ਹੁਣ ਅਗਲੇ ਖਾਨੇ 'ਚ ਇਸੇ ਤਰ੍ਹਾਂ ਆਪਾਂ ਦੋ ਟਾਂਕੇ ਭਰਾਂਗੇ ਤੇ ਇਹ ਫੁੱਲ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ। ਇਸ ਤਰ੍ਹਾਂ ਆਪਣਾ ਇਹ ਸਾਰਾ ਡਿਜ਼ਾਈਨ ਜਿਹੜਾ ਕੰਪਲੀਟ ਕਰਨ ਤੋਂ ਬਾਅਦ ਕਿਸ ਤਰ੍ਹਾਂ ਲੱਗਦਾ ਉਹ ਤੁਸੀਂ ਅੱਗੇ ਦੇਖ ਲਿਓ। ਬਣਿਆ ਹੋਇਆ ਸੂਟ ਬਹੁਤ ਸੋਹਣਾ ਲੱਗਦਾ। ਸੋ ਵੀਡੀਓ ਜੇ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਨਾ ਕਰਨਾ ਭੁੱਲਿਓ। ਕਮੈਂਟ ਜ਼ਰੂਰ।